ਚਾਹ ਬਣਾਤੀ 10-15 ਜਣੇ।
ਬਣਾਈ, ਬਣਾਉਣੀ ਆ।
ਬਣਾ ਦਿਓ, 10-12 ਜਣੇ ਬਣਾ ਦਿਓ।
ਆਹ ਇਹ ਪੱਠੀ ਕਿਹੜੇ ਨਾਲ ਲਈ?
ਇਹ ਮੇਰੇ ਦਾ ਗਿਣਤੀ ਨਹੀਂ, ਮੇਰੇ ਦਾ ਗਿਣਤੀ ਨਹੀਂ। ਪੱਠਾ
ਇੱਥੇ ਖੇਡਦਾ ਹੈ, ਘੱਟ ਲਾਇਆ?
ਪੱਠਾ ਉਹਨਾਂ ਉਧਰਲੇ ਖੁੱਡੇ ਚ ਲਾਇਆ।
ਘੈਂਟ ਬਣਾਈ ਪੂਰੀ ਜਗ੍ਹਾ ਕਮਲਾ। ਆਹ ਕਿਹੜੇ ਕਬੂਤਰ ਨੇ ਬਾਈ? ਆ ਘੈਂਟ ਬਣਾਈ, ਉਧਰੋਂ ਬਣਾਉਣ ਲੱਗ ਜਾ।
ਇਹ ਬਾਈ ਬਿੰਦਰ ਕੋਲੇ ਵਾਲਾ ਇਹ ਤਾਂ।
ਅੱਛਾ।
ਮੂਹਰਲਾ ਤਾਂ ਉਹ ਪਿਛਲਾ ਕਬੂਤਰ ਗਦਰਾਣੇ ਜਿੱਤਿਆ, ਜਿਹੜਾ ਆਪਣਾ ਸਾਹਨੇ ਵਾਲਾ ਜਿਹੜੇ ਬੜਾ ਆਪਣੇ ਕੋਲੇ, ਉਹ ਗਦਰਾਣੇ ਜਿੱਤਿਆ ਹੈਗਾ। ਉਹ ਚੱਕ ਲਿਆ ਸੀ ਬਾਜੀ ਤੋਂ।
ਉਹ ਬੱਚਾ ਹੈ?
ਹੈਂ? ਉਹ ਇਹਦੇ ਦੋ ਬੱਚੇ ਦੋਨੇ, ਇੱਕ ਡੱਬਾ ਕੱਢਿਆ, ਕਾਲਾ ਡੱਬਾ ਕੱਢਿਆ, ਇੱਕ ਲਾਲ ਡੱਬਾ ਕੱਢਿਆ ਨੇ।
ਇਹ ਨਹੀਂ?
ਹਾਂ।
ਪੂਲੇ ਵਾਲੇ ਨੇ?
ਨਾ, ਇਹਦੇ ਆ ਕਾਲ ਨੇ।
ਆਹ ਕਿਹੜਾ ਕਬੂਤਰ ਆ?
ਇਹ ਬਾਈ ਆਪਣਾ ਜਿਹੜੀ ਇਹ ਰਾਜੇ ਨਾਲ ਚਾਹੀਦਾ ਇਹ ਵੀ ਇਹ ਦੋ ਕਬੂਤਰ ਹੀ ਆ ਜਿਹੜੇ ਇਹ ਇੱਕ ਵਾਲੇ ਚ ਕੱਢੇ ਇਹਨਾਂ ਨੇ, ਦੂਜੇ ਲਾਲ ਸੇ ਜਿਹੇ ਕੱਢੇ ਆ। ਅੱਛਾ। ਰਾਜੇ ਨਾਲ ਜਮਾ ਪਿਓਰ ਜੋੜੀ ਲੱਗੀ ਹੋਈ, ਜਮਾ ਪਿਓਰ।
ਇਹ ਕਿਤੋਂ ਆਏ?
ਉਹਦੇ ਮਾਂ ਪਿਓ ਦਿਖਾਉਣਾ ਬਾਈ ਮੈਂ ਇਹਦੇ, ਆਪਣੇ ਕੋਲ ਹੀ ਆ ਬਾਈ।
ਅੱਛਾ।
ਆ ਇਹਦੀ ਮਾਂ ਜੀ।
ਇਹ ਕਬੂਤਰ ਦੀ?
ਆ ਇਹ, ਹਾਂ, ਇਹਦੀ ਮਾਂ ਜੀ। ਆ ਇਹਦੀ ਮਾਂ ਜੀ।
ਅੱਛਾ।
ਪਿਓ ਦਿਖਾਉਣਾ। ਆ ਇਹਦਾ ਪਿਓ ਆ।
ਆ
ਇਹ ਅਸੀਂ ਦੋ ਵਾਰ ਜਿੱਤਿਆ ਆ। ਇੱਕ ਤਾਂ ਜਿੱਤਿਆ ਹੈ ਇੱਥੇ ਅੱਪੀ ਦੇ ਵਿੱਚ ਝੱਬਰ, ਇੱਕ ਲੱਲੂਆਣੇ।
ਆ ਬੱਚਾ ਇਹਦਾ ਹੀ?
ਇਹ ਬੱਚਾ ਇਹਦਾ ਹੀ ਆ, ਹਾਂ।
ਰੱਖਣੇ ਬਹੁਤ ਵੱਡੇ ਵੱਡੇ ਬਣਾਈ ਬਾਈ।
ਰੱਖਣੇ ਬਾਈ ਵਧੀਆ, ਦੇਖੋ ਉਧਰ ਬੱਚੇ ਫਿਰਦੇ ਰਹਿੰਦੇ, ਨਾਲੇ ਅੰਡੇ ਧਰ ਲੈਂਦੇ ਦੁਬਾਰੇ ਫੇਰ। ਬੱਚੇ ਬਹੁਤ ਪਲਦੇ ਆ ਬਾਈ ਇਹਦੇ ਨਾਲ। ਹਾਂ। ਆਹ ਬਾਈ ਕਬੂਤਰ ਲੰਡਾ ਆ, ਇਹ ਬਰਨਾਲੇ ਆਪਣਾ ਅੱਧਾ ਪੌਣਾ ਘੰਟਾ ਕੱਲਾ ਵੱਧ ਉੱਡਿਆ ਸੀ।
ਆਹੀ ਬੱਚੇ ਦੀ ਹੈ?
ਇਹ ਵੀ ਬੱਚੇ ਦਾ, ਉਦੋਂ ਕਹਿੰਦੇ LCD ਦੇਵਾਂ ਬਰਨਾਲੇ ਵਾਲੇ ਕਹਿੰਦੇ, ਉਹ ਡਾਈ ਗਏ। ਮੁੜ ਕੇ ਕਹਿੰਦੇ ਕੁਛ ਨਹੀਂ ਬਹਾਲ ਹੋਏ, ਟਾਵਰ 'ਚ ਬਹਿ ਗਿਆ, ਫਿਰ ਅਸੀਂ ਲਾ ਲਿਆ, ਉਦੋਂ ਛੱਡਿਆ ਨਹੀਂ ਬਾਜੀ। ਇਹ ਜਿਹੜੀ ਸਾਹਨੇ ਵਾਲੀ ਆਪਣੀ ਬਾਹਲੀ ਉੱਡੀ ਸੀ, ਉਹਦਾ ਸਕਾ ਭਾਈ ਆ ਬਾਈ ਇਹ।
ਇਹ ਗਾਹਾਂ ਕਿਹੜੀ ਨਸਲ?
ਇਹ ਆਪਣੇ ਸਾਹਨੇ ਵਾਲੇ ਜਿਹੜੇ ਵੱਜਦੇ ਆ, ਮੋਹਨ ਸਿੰਘ ਵਾਲੇ ਕਬੂਤਰ। ਇਹ ਰਾਜਨ ਵਾਲਾ ਬਾਈ।
ਉਹ ਮੋਹਨ ਸਿੰਘ ਵਾਲਾ ਜੋ।
ਹਾਂ, ਉਹ ਮੋਹਨ ਸਿੰਘ ਵਾਲੇ ਕਬੂਤਰ।
ਐਂ ਯਾਰ ਫਾਇਦਾ ਤਾਂ ਹੈਗਾ ਨਾ ਅੱਡਿਆਂ ਦੇ ਨਾਲ ਬਾਈ, ਬੱਚੇ ਵੱਡੇ ਵੱਡੇ ਹੋਏ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਬਾਈ, ਨਜ਼ਾਰਾ ਹੀ ਬਾਹਲਾ।
ਆਹ ਕਿਹੜੀ ਨਸਲ ਆ ਬਾਈ?
ਇਹ ਵੀ ਸਾਹਨੇ ਵਾਲੇ ਬਾਈ ਆਪਣੇ।
ਮੋਹਨ ਸਿੰਘ ਵਾਲੇ।
ਮੋਹਨ ਸਿੰਘ ਵਾਲੇ, ਹਾਂ।
ਗਾਹਾਂ ਕਿੱਥੋਂ ਆਏ ਬਾਈ?
ਇਹ ਬਾਈ ਕਬੂਤਰ ਤਾਂ ਆਇਆ ਸੀਗਾ ਮੋਹਨ ਸਿੰਘ ਦੇ ਘਰੋਂ, ਜਿਹੜਾ ਇਹਨਾਂ ਦਾ ਪਿਓ ਸੀਗਾ। ਉਹ ਮੋਹਨ ਸਿੰਘ ਨੇ ਦੋ ਵਾਰੀ ਛੱਡਿਆ, ਦੋਨੇ ਵਾਰੀ ਜਿੱਤਿਆ ਉਹ।
ਤੁਸੀਂ ਲਿਆਂਦਾ ਸੀ?
ਟਾਂਗੇ ਤਾਂ ਨਹੀਂ ਬਾਈ, ਆਪਾਂ ਨੀ ਲਿਆਂਦਾ। ਮੈਂ ਦੱਸਦਾ ਸਾਰੀ ਕਹਾਣੀ। ਮੋਹਨ ਸਿੰਘ ਦੇ ਘਰੋਂ, ਮੋਹਨ ਸਿੰਘ ਨੇ ਦੋ ਵਾਰੀ ਛੱਡੇ, ਦੋਨੇ ਵਾਰੀ ਟਾਂਗੇ ਤੇ ਚੜ੍ਹਿਆ ਉਹ ਕਿਤੇ। ਉਹ ਉਦੋਂ ਬਾਅਦ ਸੁਖਦੇਵ ਨੂੰ ਫੜਾਤਾ, ਸਮਾਲ ਸਰ ਨੂੰ।
ਇਹਦਾ ਪਿਓ?
ਹਾਂ, ਇਹਨਾਂ ਦਾ ਪਿਓ ਸਾਰਿਆਂ ਦਾ। ਤੇ ਇਹ ਉਹ ਫੜਾਤਾ ਤੇ ਉਦੋਂ ਬਾਅਦ ਕਾਕੇ ਬਹਿਣੀ ਵਾਲਾ ਵੀ ਉਹ ਆਪਦੇ ਨਾਲ ਗਰੁੱਪ ਹੈ ਜੀਤ ਕਾ, ਕਾਕਿਆ ਬਹਿਣੀ ਵਾਲਾ ਵੀ ਉਹਨਾਂ ਨਾਲ ਆਪਣੇ ਹੁਣ ਵੀ ਪਹਿਲਾਂ ਤਾਂ ਜਾਣ ਪਛਾਣ ਹੀ ਸੀ, ਵੀ ਆਪਣਾ ਰਿਸ਼ਤੇਦਾਰੀ ਵਾਲੀ ਗੱਲ ਹੀ ਆ ਹੁਣ ਤਾਂ ਸਾਡੀ ਇੱਕ ਗੱਲਬਾਤ। ਉੱਥੋਂ ਮੈਂ ਬਹੁਤ ਕਬੂਤਰ ਲਿਆ ਬਾਈ, ਨਾਂ ਬਣਾਇਆ ਬੰਦੇ ਨੇ ਆਪਣਾ ਪੂਰਾ ਫੁੱਲ ਉਹਨੇ। ਵੀ ਜਿਹੜਾ ਕਬੂਤਰ ਕਹਿ ਤਾ ਵੀ ਆਹ ਲੈ ਕੇ ਆਉਣਾ, ਲੈ ਜਾਂਦਾ, ਐਂ ਕਹਿੰਦਾ ਸੀ। ਉਹਨੇ ਉਹਦੇ ਵੀ ਫਿੱਟ ਸੀ, ਬੇਫਿੱਟ ਸੀ ਕਬੂਤਰ ਉਹ। ਉਹ ਕਹਿੰਦਾ ਦੇ ਤਾਂ ਰਸਤਾ ਉਮਰ ਮੈਨੂੰ ਵੀ ਆਹ ਕਹਾਣੀ ਹੈ ਇਹਦੀ ਕਬੂਤਰ ਦੀ। ਤੇ ਪਰ ਆਇਆ ਬਾਈ ਆਪਣਾ ਹਿਸਟਰੀ ਬੰਦੇ ਨੇ ਪਹਿਲੇ ਸਾਲ ਲਗਾ ਕੇ ਯਾਰ, ਪਹਿਲੇ ਸਾਲ ਬਾਜ਼ੀਆਂ ਫੁੱਲ ਜਿੱਤਿਆ ਮੈਂ, ਪੂਰੀਆਂ ਫੁੱਲ।
ਆਹ ਕਿਹੜੇ ਬਈ?
ਇਹ ਬਾਈ ਇਹ ਵੀ ਰਾਜਨ ਵਾਲੇ ਚੋਂ ਆ, ਇਹ ਨੌਰੇ ਚੋਂ ਆਈ ਹੋਈ ਹੈਗੀ।
ਕਿੱਥੋਂ?
ਨੌਰੇ ਚੋਂ, ਸਰਪੰਚ ਲਲੋਣ ਤੋਂ।
ਅੱਛਾ।
ਉੱਥੋਂ ਆਈ ਹੋਈ ਆ।
ਠੀਕ ਆ। ਆਹ ਕਾਲਾ ਸਿਰਾ ਹੈ।
ਕਾਲਾ ਸਿਰਾ ਬਾਈ ਇਹ ਵੀ ਰਾਜਨ ਵਾਲਾ, ਇਹ ਉਸੇ ਜੋੜੇ ਦਾ ਬਾਈ।
ਅੱਛਾ, ਇਹ ਦੋ ਹੀ ਕੱਢੇ ਕਾਲੇ ਚੀਨੇ ਇਹਨਾਂ ਨੇ।
ਕਾਲੇ ਚੀਨੇ ਦੋ ਕੱਢੇ, ਬਾਕੀ ਉਹ ਹਾਂ ਉਹ ਆਪਣੀ ਭਾਈ ਬਖਤੌਰ ਵਾਲੀ ਜਿਹੜੀ ਪੌਣਾ ਘੰਟਾ ਵੱਧ ਉੱਡੀ ਸੀ, ਗੱਦੇ ਮਾਰ ਬੈਠੀ ਜਿਵੇਂ ਹੁਣ ਛੱਡੀ ਹੁੰਦੀ ਆ, ਜਿਹੜੀ ਮੈਂ ਤੁਹਾਨੂੰ ਨੀਟੇ ਨੇ ਸਾਂਝੀ ਕਰ ਲਈ ਸੀ।
ਠੀਕ ਆ। ਠੀਕ ਆ।
ਆਹ ਵੱਡੇ ਦਾ ਪਿਓ ਦਿਖਾਉਣਾ ਬਈ ਇਹਨਾਂ ਦਾ, ਰਾਜਨ ਵਾਲਾ ਆਹ ਬੈਠਾ ਬਈ, ਆ ਦਿਖਾਈ ਆਹ ਲਾਲ ਲਾਲ ਸਿਰਾ ਕੱਤੀਆਂ ਅੱਖਾਂ ਦਾ।
ਬਾਹਲੀ ਉੱਡੀ ਫਿਰ ਤਾਂ। ਆ ਲਾਲ ਸਿਰਾ ਜਿਹਾ। ਇਹ ਰਾਜਨ ਵਾਲਾ ਪਿਓਰ ਵੱਡਾ।
ਇਹ ਹਾਂ ਬਈ ਮੁੱਢੋਂ ਇਹ ਆ ਵੀ ਵੱਡੇ ਜੋੜੇ ਤਾਂ ਹੋਰ ਪਾਸੇ ਆ।
ਇਹ ਕਿੱਥੋਂ ਆਇਆ ਵਾ?
ਇਹ ਵੀ ਪੱਠਾ ਬਾਈ ਹੈਗਾ ਤਾਂ ਇਹ ਵੀ ਪੱਠਾ।
ਅੱਛਾ, ਇਹਨਾਂ ਦੇ ਵੀ ਮਾਂ ਪਿਓ ਕਿਤੇ ਹੋਰ ਨੇ।
ਇਹਨਾਂ ਦੇ ਮਾਂ ਪਿਓ ਕਿਤੇ ਹੋਰ ਬੈਠੇ ਆ।
ਇਹ ਕੀ ਗੱਲ, ਵੱਡੇ ਕਬੂਤਰ ਕਿਉਂ ਨਹੀਂ ਰੱਖੇ ਘਰੇ?
ਵੱਡੇ ਬਾਈ ਕਿਤੇ ਹੋਰ ਨੇ, ਉਹ ਵੀ ਗੁਪਤ ਜਗ੍ਹਾ ਦੀ ਆ।
ਅੱਛਾ।
ਹੈ ਲਿਆ ਲਿਆ, ਕੋਈ ਨਾ ਮੰਮੀ ਹੈਗੀ ਆ ਤੁਸੀਂ।
ਕਬੂਤਰ ਬਹੁਤ ਸੋਹਣੇ ਆ ਇਹ। ਆਹ ਕਿਹੜਾ ਜੋ ਬਈ ਰੱਤਾ ਜਿਹਾ?
ਇਹ ਬਿੰਦਰ ਫੁੱਲਾ ਬਾਈ,
ਅੱਛਾ, ਇਹ ਵਧੀਆ ਉੜਦੇ ਬਿੰਦਰ ਬੁੱਲੇ?
ਪਿਓਰ ਪਿਓਰ ਆ ਬਾਈ, ਜਮਾ ਪਿਓਰ ਆ।
ਵਧੀਆ ਉੜਦੇ ਬਿੰਦਰ ਬੁੱਲੇ ਵਾਲੇ?
ਬਾਈ ਬਾਲੇ ਬੜੇ ਉੱਡਦੇ ਆ।
ਭੱਜਦੇ ਤਾਂ ਨਹੀਂ?
ਆ ਵੀ ਉਹੀ ਵੱਡੇ ਜੋੜੇ ਚੋਂ ਉਹਨਾਂ ਦਾ ਝੱਲ ਪੂਛ ਵਾਲਾ ਜਿਹੜਾ ਰਾਜਨ ਵਾਲਾ ਵੱਡਾ ਜੋੜਾ, ਇਹ ਵੀ ਉਹਨਾਂ ਦੀ ਆ।
ਠੀਕ ਹੈ। ਨਾਲੇ ਕਹਿੰਦੇ ਵੀ ਇਹ ਜਿਹੜੇ ਬਿੰਦਰ ਵਾਲੇ ਕਹਿੰਦੇ ਉੱਤੋਂ ਆ ਕੇ ਬਹਿ ਜਾਂਦੇ ਯਾਰ।
ਬਾਈ ਬਿੰਦਰ ਵਾਲੀ ਸਿੱਧੇ ਤਾਂ ਬਹਿ ਜਾਂਦੇ ਆਪ ਤੋਂ, ਆਪ ਤਾਂ ਆ ਕੇ ਬਹਿ ਜਾਂਦੇ।
ਕਿਵੇਂ ਸਰਪੰਚ?
ਜਦੋਂ ਇਹ ਰਾਜਨ ਵਾਲੇ ਨਾਲ ਪਾ ਲਏ ਉਦੋਂ ਤਾਂ ਇਹ ਬਾਈ ਘਰੇ ਆਪਦੀ ਵੀ ਧੂੜ ਕੱਢ ਦਿੰਦੇ ਆ ਬੈਠਣ ਵਾਲੇ ਵੀ ਬਹਿੰਦੀ ਨਹੀਂ।
ਹੂੰ। ਆ ਵੀ ਬਿੰਦਰ ਵਾਲੇ ਹੈ?
ਨਾ ਇਹ ਪੁੰਨੂ ਵਾਲਾ ਬੰਤ ਦੇ ਘਰੋਂ ਆਇਆ ਬਾਈ, ਬੱਲ ਵਾਲੇ ਬੰਤ ਦੇ ਘਰੋਂ ਹੁਣੀ ਆ, ਪਰਸੋਂ ਤੀ ਲਿਆਏ ਅਸੀਂ, ਸਾਰੇ ਗਏ ਸੀਗੇ।
ਬੱਲ ਮਗੜ ਵਾਲੇ। ਅੱਛਾ ਅੱਛਾ।
ਆਪਾਂ ਆਪਣਾ ਇੱਕ ਗੱਲ ਬਾਈ ਸਾਡੀ ਉਹਦੇ ਨਾਲ, ਜਿਹੜਾ ਮਰਜ਼ੀ ਲੈ ਜਿਓ, ਆਪਾਂ ਜਿਹੜਾ ਮਰਜ਼ੀ ਲੈ ਜਾਈਏ।
ਆਏਂ ਵੀ ਚੀਜ਼ ਬਣ ਜਾਂਦੇ ਪੁੰਨੂ ਵਾਲੇ ਕਬੂਤਰ ਹੈ।
ਹਾਂ ਬਾਈ ਐਂ ਵੀ ਬਣ ਜਾਂਦੇ ਆ।
ਲਾਲ ਚੀਨਾ।
ਇਹ ਲਾਲ ਚੀਨੇ ਆ, ਹਾਂ ਕਾਲੇ ਚੀਨੇ ਵੀ ਆ, ਕਾਲਾ ਚੀਨਾ ਵੱਡਾ ਕਬੂਤਰ ਵੀ ਲਿਆਂਦਾ ਬਾਈ ਮੈਂ ਪਹਿਲਾਂ ਵੀ ਲਿਆ ਕੇ ਆਪਾਂ ਕਢਾਈ ਸੀ, ਬੱਚੇ ਬਹੁਤ ਉੱਡੇ ਉਹਦੇ। ਹੁਣ ਦੁਬਾਰਾ ਸ਼ਾਮ ਆ ਬਾਈ, ਸ਼ਾਮ ਆ।
ਆਹ ਪੁੰਨੂ ਵਾਲਾ ਜਾਨੀ ਕਿ ਸ਼ਾਮ ਆੜਾ ਲਾਲ ਜੀ ਨੇ।
ਹਾਂ ਉਹ ਬਿੰਦਰ ਵਾਲਾ, ਇਹੀ ਗੋਲੇ ਕੱਢੀ ਜਾਂਦੇ ਆ, ਇਹੀ ਕਾਲੇ ਚੀਨੇ ਕੱਢਦੇ ਰਸਤੇ ਜਿਹੜੇ ਆ ਲਾਲ ਚੀਨੇ।
ਉਹ ਬਿੰਦਰ ਵਾਲਾ ਆ ਗਿਆ ਬੂਲੇ ਵਾਲਾ। ਠੀਕ ਆ। ਠੀਕ ਆ। ਉਹ ਪਿੱਛੇ ਬੈਠਾ ਲਾਲ ਜੀ ਨੇ ਇੱਕ।
ਪਿੱਛੇ ਲਾਲ ਚੀਨਾ ਬੈਠਾ ਬਾਈ, ਉਹ ਐ ਮੰਨ ਲਾ ਵੀ ਧੰਨਾ ਬਲਾਡੇ ਆ ਬਾਈ, ਉਹ ਰਾਜਨ ਤੇ ਧੰਨੇ ਵਾਲੇ ਕਬੂਤਰ ਆ। ਕਹਿੰਦੇ ਗੱਲ ਤਾਂ ਇੱਕੋ ਹੀ ਆ, ਸਾਰੇ ਉਹੀ ਨੇ ਬਾਈ, ਧੰਨੇ ਵਾਲੇ ਕਬੂਤਰ।
ਠੀਕ ਆ। ਆਹ ਰਾਜਨ ਵਾਲਾ ਵੱਡਾ ਹੈ ਲਾਲ ਸਿਰਾ ਜਿਹਾ।
ਇਹ ਵੱਡਾ ਲਾਲ ਸਿਰਾ ਬਾਈ, ਇਹਦੇ ਮਾਂ ਪਿਓ ਕਿਤੇ ਹੋਰ ਨੇ।
ਇਹਦੇ ਮਾਂ ਪਿਓ ਹੋਰ ਨੇ ਜਾਨੀ ਕਿ।
ਹਾਂ
ਆ ਵੀ ਰਾਜਨ ਵਾਲੀ ਆ ਕੱਢੀ ਅੱਖ।
ਇਹ ਵੀ ਰਾਜਨ ਵਾਲੀ ਆ, ਉਹ ਪਿਛਲਾ ਵੀ ਰਾਜਨ ਵਾਲੀ ਆ। ਉਹ ਵੀ ਇਹ ਤਕਰੀਬਨ ਯਾਰ ਸਾਰੇ ਹੀ ਜਿੱਤੇ ਹੋਏ ਨੇ, ਜਿੱਤੇ ਹੋਏ ਰੋਕੇ ਹੋਏ ਨੇਗੇ।
ਠੀਕ ਆ। ਆਹ ਰੱਖਣੇ ਵਾਲੇ ਪ੍ਰੋਗਰਾਮ ਕਿਵੇਂ ਬਣਿਆ ਪਹਿਲਾਂ ਤਾਂ ਐਂ ਦੱਸ।
ਰੱਖਣੇ ਦਾ ਬਾਈ ਯਾਰ ਪਹਿਲਾਂ ਟੋਕਰੀਆਂ ਲੱਗੀਆਂ ਉਧਰ ਲੱਗੀਆਂ ਭਰਾ ਲੰਡੂ ਜਿਹਾ ਕੰਮ। ਉਹ ਸਾਲੇ ਵੀ ਉੱਥੇ ਜਦੋਂ ਟੋਕਰੀ ਅੰਡੇ ਧਰ ਲੈਂਦਾ, ਬੱਚਾ ਹੁੰਦਾ ਅੰਡੇ ਧਰ ਲਏ, ਅੰਡੇ ਖਰਾਬ ਹੋ ਜਾਂਦੇ ਬਸ, ਉਹਨੇ ਬਿੱਠਾਂ ਜਿਹੀਆਂ ਲੱਗ ਜਾਂਦੀਆਂ, ਬੱਚਾ ਉਹ ਚ ਬਣਦੇ ਨਹੀਂ, ਵਿੱਚ ਹੀ ਮਰ ਜਾਂਦਾ।
ਹੂੰ ਹੂੰ। ਜਾਂ ਚੱਕਣੇ ਪੈਂਦੇ ਆ, ਜਾਂ ਬੱਚੇ ਚੱਕਣੇ ਪੈਂਦੇ ਆ।
ਹਾਂ ਹਾਂ ਆਹ ਚਿੱਟੀਆਂ ਵਾਲੀ ਵੀ ਰਾਜਨ ਵਾਲੀ ਆ। ਆਹ ਬਾਈ ਉਥੋਂ ਨੌਰੇ ਚੋਂ ਆਈ ਆ, ਜਿਹੜੇ ਆਪਣੇ ਵੀ ਉਹ ਨੇਗੇ ਉਧਰ ਸੰਤ ਗੰਢੇ ਬੰਨੇ ਵਾਲੇ, ਸੰਤ ਗੰਢੇ ਬੰਨੇ ਵਾਲਾ ਮੋਰ ਵਾਲੇ, ਆਹ ਮੋਰ ਵਾਲੇ ਮੋਰ ਤੋਂ ਉੱਥੇ ਸਰਪੰਚ ਵੀ ਗਏ ਨੇ ਉਹ ਕੋਲ ਨਾਲ, ਤੇ ਮੀਰਾ ਵਾਲਾ ਹਨਾ, ਤੇ ਜਿਹੜੇ ਫੌਜੀ ਵਾਲੇ ਕਬੂਤਰ ਨੇ ਉਹ ਲਾ ਲਾ, ਇੱਕੋ ਚੀਜ਼ ਉਹੀ ਚੀਜ਼ ਆ ਬਾਈ, ਉਹੀ ਕਬੂਤਰ ਨੇ।
ਹੂੰ। ਠੀਕ ਆ। ਮੇਰੇ ਯਾਰ ਸੱਟ ਲਗਾ ਆ। ਬੁੱਢੇ ਲਾਲ ਸਿਰਾ ਇਹ ਕਿਹੜੇ ਆ ਜੋ ਆਹ ਆਹ ਦੋਨੇ?
ਕਿਹੜਾ ਇਹ ਬਾਈ ਬੰਤ ਦੇ ਘਰੋਂ ਆਈ ਆ ਉਰਲੀ, ਪਰਲੀ ਆਪਣੇ ਬਿੰਦਰ ਬੁੱਲੇ ਵਾਲਾ ਨੇ।
ਅੱਛਾ, ਉਰਲੀ ਬੰਦ ਦੇ ਪਰਲੀ। ਠੀਕ ਹੈ।
ਆ ਵੀ ਮਾਰ ਜੀ।
ਮੈਂ ਲਈ ਹੈ।
ਹੂੰ
ਮੈਂ ਲਾ ਕੇ ਆਇਆ ਮੈਂ ਬਾਈ, ਮੇਰੀ ਧੌਣ ਵਾਲੀ ਦੁਖੀ ਜਾਂਦੀ
ਮੈਂ ਵੀ ਲਾ ਰੱਖੀ ਆ। ਹਾਂ, ਇੱਥੇ ਸਾਰੇ ਹਾਂ, ਸਾਰੀ ਤਾਂ ਹੀ ਲੰਘੀ ਤੁਹਾਡੇ ਫਿਰਦੇ ਨਹੀਂ ਰਾਤ ਦਾਖਲ ਕਰਿਆ ਜਵਾਕ 10 ਵਜੇ।
2-2.5 ਮਹੀਨੇ ਹੋ ਗਏ ਯਾਰ ਬਾਹਲੀ।
ਇਹ ਲਾਤਾ ਪੱਠਾ ਪੱਟੀ ਜੀ ਕਿਸੇ ਨਾਲ?
ਹੈ, ਲਾ ਤੇ।
ਪਾਟ ਕੇ ਲਾਏ?
ਪਾੜ ਕੇ ਲਾਇਆ।
ਭਰ ਲਿਆ?
ਹੈ।
ਭਰ ਲਿਆ?
ਪਤਾ ਨਹੀਂ ਪਤਾ ਨਹੀਂ। ਆ ਬਾਹਰ ਹੀ ਆਉਣੇ ਆ, ਬਾਹਰ ਚੱਕਰ ਚਾਹੇ ਬਾਹਰ ਬਹਿ ਜਾ, ਜਿੱਥੇ ਮਰਜ਼ੀ ਕਰ।